ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਪਹਿਲਾਂ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਸੁੱਚੇ ਅੱਗੇ ਰਖਿਓਣ, ਕੋਈ ਨ ਪਿਟਿਓ ਜਾਏ। ਸੁੱਚਾ ਹੋਇ ਕੈ ਜੀਵਿਆ, ਲੱਗਾ ਪੜਨ ਸ਼ਲੋਕ। ਕੂਹਤੀ ਜਾਈ ਸਟਿਆ, ਕਿਸੇ ਲੱਗਾ ਦੋਖ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ। ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਕ ਪਵਿੱਤ। ਪਾਪੀ ਸੂ ਤਨ ਗੱਡਿਆ, ਥੁੱਕਾਂ ਪਈਆਂ ਤਿਤ। ਜਿਤ ਮੁਖ ਨਾਮ ਨਾ ਉਚਰੇ, ਬਿਨ ਨਾਵੈ ਰਸ ਖਾਹੇ। ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾਂ ਪਾਹੇ। ਮਹਿਲਾ ਪਹਿਲਾ। ਭੰਡ ਜੰਮੀਐ, ਭੰਡ ਨਿਮੀਐ, ਭੰਡ ਮੰਗਣ ਵਿਆਹ। ਭੰਡੂ ਹੋਇ ਦੋਸਤੀ, ਭੰਡੂ ਚੱਲੈ ਰਾਹ। ਭੰਡ ਮੁਆ ਭੰਡ ਪਾਲੀਐ, ਭੰਡ ਹੋਇ ਬੰਦਾਨ। ਸੋ ਕਿਉ ਮੰਦਾ ਆਖੀਐ, ਜਿਤ ਜੰਮੇ ਰਾਜਾਨ। ਭੰਡੂ ਹੀ ਭੰਡ ਉਪਜੈ, ਭੰਡੈ ਬਾਝ ਨ ਕੋਏ। ਨਾਨਕ ਭੰਡੈ ਬਾਹਿਰਾ, ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਾਲਾਹੀਐ, ਭਾਗਾਂ ਰਤੀ ਚਾਰ। ਨਾਨਕ ਤੇ ਮੁਖ ਉਜਲੇ, ਤਿਤ ਸੱਚੈ ਦਰਬਾਰ। ਪਉੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਨ ਕੱਢੀਐ। ਕੀਤਾ ਆਪੋ ਆਪਣਾ, ਆਪੇ ਲੇਖਾ ਸੰਢੀਐ। ਜਾਂ ਰਹਿਣਾ ਨਹੀਂ ਐਤ ਜਗ, ਤਾਂ ਕਾਇਤ ਗਰਭ ਹੰਢੀਐ। ਮੰਦਾ ਕਿਸੇ ਨਾ ਆਖੀਐ, ਬੜੇ ਅੱਖਰੇ ਹੋ ਬੁਝੀਐ। ਮੂਰਖੈ ਨਾਲ ਨ ਲੁਝੀਐ, ਮੂਰਖੈ ਨਾਲ ਨ ਲੁਝੀਐ। ਸ਼ਲੋਕ ਮਹਿਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਲੋਕ। ਪਹਿਲਾਂ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਉਹ ਲੋਕ ਜਿਹੜੇ ਸੁੱਚਾਂ ਜੂਠਾਂ ਬੜੀਆਂ ਕਰਦੇ ਨੇ, ਖਾਸ ਕਰਕੇ ਬ੍ਰਾਹਮਣਵਾਦ ਲਈ ਵਿਚਾਰ ਹੈ ਸ਼ਲੋਕ ਵਿੱਚ ਕਿ ਬ੍ਰਾਹਮਣ ਪਹਿਲਾਂ ਤਾਂ ਆਪ ਨਹਾ ਧੋ ਕੇ ਆਪਣੇ ਆਪ ਨੂੰ ਸੁੱਚਾ ਸਮਝਦਾ ਹੈ, ਸੁੱਚਾ ਹੋ ਕੇ ਸੁੱਚਾ ਬੈਠਾ ਆਏ ਤੇ ਸੁੱਚੀ ਥਾਂ ਤੇ ਆ ਕੇ ਬੈਠਦਾ ਹੈ। ਆਪਣੇ ਪਾਸੋਂ ਗਾਏ ਦਾ ਗੋਬਰ, ਗਾਈ ਦਾ ਗੋਬਰ ਦਾ ਪੋਚਾ ਫੇਰ ਕੇ ਤੇ ਸੋਚਦਾ ਵੀ ਇਹ ਜਗ੍ਹਾ ਪਵਿੱਤਰ ਹੋ ਗਈ, ਕਿਉਂਕਿ ਉਹ ਗਊ ਦੇ ਗੋਬਰ ਨੂੰ ਪਵਿੱਤਰ ਸਮਝਦਾ ਤੇ ਉਸ ਜਗ੍ਹਾ ਸਮਝੀ ਜਾਂਦੀ ਸੁੱਚੀ ਜਗ੍ਹਾ ਨੂੰ ਆ ਕੇ ਆਪ ਅਖੌਤੀ ਸੁੱਚਾ ਹੋ ਕੇ ਤੇ ਬੈਠਦਾ। ਸੁੱਚੇ ਅੱਗੇ ਰੱਖਿਓ ਹੁਣ ਕੋਈ ਨਾ ਭਿਟਿਓ ਜਾਏ। ਤੇ ਜਦੋਂ ਉਸ ਸੁੱਚੇ ਅੱਗੇ ਭੋਜਨ ਰੱਖਿਆ ਜਾਂਦਾ ਹੈ ਤੇ ਫਿਰ ਉਹ ਕਹਿੰਦਾ ਵੀ ਕੋਈ ਇਸ ਨੂੰ ਭਿੱਟਿਓ ਨਾ, ਕੋਈ ਇਸ ਨੂੰ ਛੋਹਿਓ ਨਾ ਬਾਈ, ਅਸੀਂ ਸੁੱਚੇ ਹਾਂ, ਥਾਂ ਸੁੱਚੀ ਹੈ, ਭੋਜਨ ਸੁੱਚਾ ਹੈ, ਪਰ ਦੂਜੀ ਦੁਨੀਆ ਸਾਰੀ ਉਹਨੂੰ ਭਿੱਟੀ ਦਿਸਦੀ ਹੈ, ਅਪਵਿੱਤਰ ਦਿਸਦੀ ਹੈ ਵੀ ਕੋਈ ਇਹਨੂੰ ਛੋਹਿਓ ਨਾ ਹੋਵੇ, ਕੋਈ ਨਾ ਭਿੱਟਿਓ ਜਾਏ। ਸੁੱਚਾ ਹੋਇ ਕੈ ਜੀਵਿਆ, ਲੱਗਾ ਪੜਨ ਸ਼ਲੋਕ। ਆਪਣੇ ਆਪ ਨੂੰ ਸੁੱਚਾ ਸਮਝ ਕੇ ਫਿਰ ਉਹ ਭੋਜਨ ਛਕਣਾ ਸ਼ੁਰੂ ਕਰਦਾ, ਜੇਵਿਆ ਖਾਣਾ ਸ਼ੁਰੂ ਕਰਦਾ, ਲੱਗਾ ਪੜਨ ਸ਼ਲੋਕ ਤੇ ਫਿਰ ਸ਼ਲੋਕ ਪੜ੍ਹਦਾ, ਕੁਝ ਮੰਤਰ ਪੜ੍ਹਦਾ। ਉਹ ਤੀਜਾ ਸੱਟਿਆ ਕਿਸੇ ਲੱਗਾ ਦੋ ਕੋਹ ਕੋਹ ਥੀ। ਇਸ ਨੂੰ ਅਸੀਂ ਕੋ ਹੱਥੀਂ ਪੜ੍ਹਦੇ ਹਾਂ, ਕੂ ਹੱਥੀ ਨਹੀਂ ਹੈ।
ਕੁ ਹੱਥੀਂ ਹੋ ਗਿਆ ਭੈੜੇ ਹੱਥਾਂ ਨਾਲ। ਕੋਈ ਭੈੜੇ ਹੱਥਾਂ ਨਾਲ ਕੋਈ ਥੋੜ੍ਹੀ ਖਾਂਦਾ ਹੈ, ਹੱਥ ਧੋ ਕੇ ਸਾਫ਼ ਸੁਥਰੇ ਹੋ ਕੇ ਖਾਂਦਾ ਹੈ। ਖਾਸ ਕਰਕੇ ਜਿਹਦਾ ਜ਼ਿਕਰ ਚੱਲ ਰਿਹਾ, ਉਹ ਤਾਂ ਬੜਾ ਨਹਾ ਧੋ ਕੇ ਸੁੱਚਾ ਹੋ ਕੇ ਆਇਆ, ਉਹ ਕਿੱਥੇ ਭੈੜੇ ਹੱਥਾਂ ਨਾਲ ਖਾਂਦਾ। ਇੱਥੇ ਕੁ ਥੀਂ, ਥੀਂ ਮੈਨੇ ਥਾਂ ਤੇ ਕੁ ਮੈਨੇ ਭੈੜੀ ਥਾਂ। ਖਾ ਕੇ ਤੇ ਉਸ ਥਾਂ ਤੇ ਪੇਟ ਵਿੱਚ ਸੁੱਟਿਆ ਇਹ ਭੋਜਨ। ਕੁ ਹੱਥੀਂ ਜਾਈ ਸੱਟਿਆ, ਕਿਸੇ ਲੱਗਾ ਦੋਖ। ਇਹ ਦੋਖ ਕਿਸ ਨੂੰ ਲੱਗੇਗਾ, ਇਹ ਪਾਪ ਕਿਸ ਨੂੰ ਲੱਗੇਗਾ? ਵੀ ਆਪਣੇ ਆਪ ਨੂੰ ਬੜਾ ਸੁੱਚਾ, ਖੁਦ ਹੀ ਸੁੱਚਾ ਬਣਿਆ ਪਿਆ, ਥਾਂ ਸੁੱਚੀ ਹੈ, ਭੋਜਨ ਸੁੱਚਾ ਹੈ, ਪਰ ਇਸ ਸੁੱਚੇ ਭੋਜਨ ਨੂੰ ਸੁੱਟਿਆ ਕਿੱਥੇ ਤੂੰ ਜਾ ਕੇ? ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ। ਇਸ ਭੋਜਨ ਵਿੱਚ ਅਨਾਜ ਸੀ, ਪਾਣੀ ਸੀ, ਨਿਮਕ ਆਦਿ ਹੋਰ ਪਦਾਰਥ ਸਨ ਜਿਹੜੇ ਕਿ ਮਾਨੋ ਦੇਵਤਾ ਰੂਪ ਹੋ ਕੇ ਇਨਸਾਨ ਦੀ ਜ਼ਿੰਦਗੀ ਵਾਸਤੇ ਇੱਕ ਦੇਵਤਾ ਰੂਪ ਹੁੰਦੇ ਨੇ। ਇਨਸਾਨ ਇਹਨਾਂ ਨੂੰ ਖਾ ਪੀ ਕੇ ਹੀ ਜਿਉਂਦਾ ਹੈ, ਤੋ ਇਨਸਾਨ ਵਾਸਤੇ ਦੇਵਤਾ ਹੋ ਨਿਬੜਦੇ ਨੇ। ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪੰਜਵੇਂ ਨੰਬਰ ਤੇ ਘਿਓ ਪਾਇਆ ਜਿਸ ਦੀ ਕੋਈ ਭੇਟ ਨਹੀਂ ਮੰਨੀ ਜਾਂਦੀ। ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਇਹ ਪਾਕ ਪਵਿੱਤਰ ਜਿਹੜਾ ਭੋਜਨ ਬਣਿਆ ਹੈ, ਫਿਰ ਕੀਤਾ ਕੀ ਤੂੰ? ਪਾਪੀ ਸਿਉ ਤਨ ਗੱਡਿਆ। ਇਸ ਪਾਪੀ ਤਨ 'ਚ ਉਹ ਗੱਡ ਦਿੱਤਾ, ਪਾਪੀ ਤਨ 'ਚ ਪਾ ਦਿੱਤਾ। ਥੁੱਕਾਂ ਪਈਆਂ ਤੇ ਪਹਿਲੇ ਤੇ ਮੂੰਹ 'ਚ ਹੀ ਉਹਨੂੰ ਤੇ ਥੁੱਕਾਂ ਰਲਾ ਦਿੱਤੀਆਂ। ਜੇ ਵੀ ਇੰਨੀ ਤੂੰ ਸੁੱਚਮ ਕਰੀ ਜਾਂਦਾ ਤਾਂ ਫਿਰ ਭੋਜਨ ਨੂੰ ਸੁੱਚਾ ਰੱਖਣ ਦਾ ਕੋਈ ਸਾਧਨ ਹੈ ਤੇਰੇ ਕੋਲ, ਕੋਈ ਬੰਦੋਬਸਤ ਹੈ, ਐਸਾ ਵੀ ਕੋਈ ਕਰਮਕਾਂਡ ਹੈ ਕਿ ਮੂੰਹ 'ਚ ਥੁੱਕਾਂ ਵਾਲੇ ਮੂੰਹ 'ਚ ਨਾ ਪਾਇਆ ਜਾਏ ਭੋਜਨ, ਫਿਰ ਖਾਧਾ ਜਾਏ? ਤੋ ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤੇ ਪਹਿਲੇ ਤਾਂ ਉਹਦੇ ਮੂੰਹ 'ਚ ਥੁੱਕਾਂ ਪੈ ਗਈਆਂ। ਜਿਤ ਮੁਖ ਨਾਮ ਨਾ ਉਚਰੇ ਬਿਨ ਨਾਵੈ ਰਸ ਖਾਏ। ਤੋ ਜਿਸ ਮੂੰਹ ਨਾਲ ਪਰਮਾਤਮਾ ਨਾਮ ਨਹੀਂ ਜਪਿਆ ਜਾਂਦਾ, ਬਗੈਰ ਪਰਮਾਤਮਾ ਦੇ ਨਾਮ ਦੇ ਇਹ ਦੁਨਿਆਵੀ ਰਸ ਆਨੰਦ ਮਾਣਦਾ ਹੈ ਕਈ ਕਿਸਮ ਦੇ ਪਦਾਰਥਾਂ ਦੇ। ਨਾਨਕ ਇਹ ਵੈ ਜਾਣੀਐ ਤਿਤ ਮੁਖ ਥੁੱਕਾਂ ਪਾਏ। ਇਹ ਨਾਨਕ ਇਹ ਜਾਣਿਆ ਜਾਂਦਾ ਹੈ, ਇਹ ਸਮਝਿਆ ਜਾਂਦਾ ਹੈ ਕਿ ਉਹਦੇ ਮੂੰਹ ਤੇ ਥੁੱਕਾਂ ਹੀ ਪੈਂਦੀਆਂ ਨੇ। ਵੀ ਬੰਦਾ ਇਤਨੇ ਸਵੱਛ ਭੋਜਨ, ਇਤਨੇ ਪਿਆਰੇ ਭੋਜਨ ਜੋ ਸਾਨੂੰ ਜ਼ਿੰਦਗੀ ਬਖਸ਼ਦੇ ਨੇ, ਖਾਂਦਾ ਹੈ, ਪਰ ਖਾਣ ਵਾਲੇ ਨੂੰ, ਦੇਣ ਵਾਲੇ ਨੂੰ ਯਾਦ ਨਹੀਂ ਰੱਖਦਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਉਹ ਦਾਤਾਰਾ ਤਾਂ ਭੁੱਲ ਜਾਂਦਾ ਹੈ। ਇਸ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜੇ ਅੰਨ ਪਾਣੀ ਜਿਸ ਦੇ ਛਕਦੇ ਹਾਂ, ਉਸ ਪਰਮਾਤਮਾ ਦਾ ਸਿਮਰਨ ਕੀਤਾ ਜਾਏ ਔਰ ਸੁੱਚਾਂ ਭੇਟਾਂ ਪਿੱਛੇ ਜ਼ਿਆਦਾ ਨਾ ਪਿਆ ਜਾਏ, ਸਫਾਈ ਜ਼ਰੂਰ ਰੱਖੀ ਜਾਏ, ਲੇਕਿਨ ਵਹਿਮ ਪ੍ਰਸਤੀ ਵਾਲੀ ਸੁੱਚ ਭੇਟ ਜਿਹੜੀ ਹੈ ਉਹ ਨਾ ਕੀਤੀ ਜਾਏ, ਕਿਉਂਕਿ ਜੇ ਬੜੇ ਹੀ ਸੁੱਚੇ ਬਣਾਂਗੇ ਤੇ ਫਿਰ ਇਸ ਭੋਜਨ ਖਾਣ ਦਾ ਫਿਰ ਸਾਨੂੰ ਹੱਕ ਨਹੀਂ ਬਣੇਗਾ, ਕਿਉਂਕਿ ਭੋਜਨ ਨੂੰ ਅਸੀਂ ਫਿਰ ਬੜਾ ਭੈੜਾ ਬਣਾ ਦਿੰਦੇ, ਉਹਦਾ ਕੀ ਨਾ ਕੀ ਬਣਾ ਦਿੰਦੇ ਉਹਦਾ ਪੇਟ ਵੀ ਜਾ ਕੇ। ਤੇ ਲਿਹਾਜ਼ਾ ਇੱਥੇ ਸੁੱਚ ਕਾਹਦੀ ਹੈ? ਬੰਦੇ ਦੇ ਅੰਦਰ ਦੇ ਇਸੇ ਸਰੀਰ ਵਿੱਚ ਆਤਮਾ ਬੈਠਾ, ਇਸੇ ਸਰੀਰ 'ਚ ਮਾਨੋ ਗੰਦਗੀ ਦਾ ਗਟਰ ਵੀ ਇਸੇ ਸਰੀਰ 'ਚ ਹੀ ਹੈ। ਕੀ ਸੁੱਚਾ ਕਰੋਗੇ ਤੁਸੀਂ? ਹਾਂ, ਸਫਾਈ ਦੀ ਗੱਲ ਜ਼ਰੂਰ ਹੈ ਪਰ ਬੰਦਾ ਸਾਫ਼ ਸਫਾਈ ਰੱਖੇ। ਮਹਿਲਾ ਪਹਿਲਾ, ਅਗਲਾ ਸ਼ਲੋਕ। ਇਹਦੇ ਵਿੱਚ ਗੁਰੂ ਸਾਹਿਬ ਔਰਤ ਨੂੰ ਨਿੰਦਦੇ ਸਨ, ਕਹਿੰਦੇ ਔਰਤ ਨੀਵੀਂ ਹੈ। ਕਿਸੇ ਨੇ ਪੈਰ ਦੀ ਜੁੱਤੀ ਕਿਹਾ, ਕਿਸੇ ਨੇ ਇਹ ਬੜੀ ਖਤਰਨਾਕ ਬਲਾ ਕਿਹਾ, ਕਿਸੇ ਨੇ ਕਿਹਾ ਇਹ ਸਭ ਤੋਂ ਰੱਬ ਦੀ ਬੜੀ ਵੱਡੀ ਗਲਤੀ ਹੈ ਔਰਤ ਬਣਾਉਣੀ।
ਮਤਲਬ ਔਰਤ ਨੂੰ ਮਰਦ ਆਪਣੇ ਬਰਾਬਰ ਦਾ ਸਤਿਕਾਰ ਨਹੀਂ ਸੀ ਦਿੰਦਾ, ਇਸ ਨੂੰ ਭੰਡਦੇ ਸਨ। ਇਸ ਲਈ ਗੁਰੂ ਸਾਹਿਬ ਨੇ ਭੰਡ ਲਫ਼ਜ਼ ਨਾਲ ਔਰਤ ਨੂੰ ਸੰਬੋਧਨ ਕਰਦੇ ਹੋਇਆਂ ਇਸ ਇਨਸਾਨ ਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ। ਭੰਡ ਵਿੱਚੋਂ ਹੀ ਬੰਦਾ ਜਨਮ ਲੈਂਦਾ ਹੈ। ਭੰਡ ਨਿੰਮੀਐ, ਭੰਡ ਵਿੱਚ ਹੀ, ਸਰੀਰ ਵਿੱਚ ਹੀ, ਭੰਡ ਦੇ ਸਰੀਰ ਦੇ ਵਿੱਚ ਹੀ, ਔਰਤ ਦੇ ਸਰੀਰ ਵਿੱਚ ਹੀ ਇਨਸਾਨ ਦਾ ਸਰੀਰ ਤਿਆਰ ਹੁੰਦਾ, ਚਾਹੇ ਮਰਦ ਹੈ ਚਾਹੇ ਔਰਤ ਹੈ। ਭੰਡ ਮੰਗਣ ਵਿਆਹ, ਫਿਰ ਬਾਅਦ ਵਿੱਚ ਵਿਆਹ ਵੀ ਉਸ ਔਰਤ ਨਾਲ ਹੀ ਮੰਗਿਆ ਜਾਂਦਾ, ਉਹਦੇ ਨਾਲ ਹੀ ਵਿਆਹ ਕੀਤਾ ਜਾਂਦਾ ਹੈ। ਭੰਡੂ ਹੋਵੈ ਦੋਸਤੀ, ਭੰਡੂ ਚੱਲੈ ਰਾਹ। ਭੰਡ ਨਾਲ ਫਿਰ ਦੋਸਤੀ ਹੋ ਜਾਂਦੀ ਹੈ ਪਤਨੀ ਪਤਨੀ ਪਤੀ ਪਤਨੀ ਦੀ, ਤੇ ਇਹਦੇ ਤੋਂ ਹੀ ਅਗਲਾ ਰਾਹ, ਅਗਲਾ ਜੀਵਨ ਵੀ ਚੱਲਦਾ ਹੈ, ਸੰਸਾਰ ਵੀ ਚੱਲਦਾ ਹੈ। ਭੰਡ ਮੂਆ ਭੰਡ ਭਾਲੀਐ, ਤੇ ਜੇ ਕਦੇ ਕਿਸੇ ਭਾਣੇ ਅਨੁਸਾਰ ਕਿਸੇ ਦੀ ਔਰਤ ਗੁਜ਼ਰ ਜਾਏ ਵਿਆਹ ਤੋਂ ਬਾਅਦ, ਤੇ ਭੰਡ ਭਾਲੀਐ, ਫਿਰ ਹੋਰ ਦੂਜੀ ਭਾਲਣਾ ਸ਼ੁਰੂ ਕਰਦਾ। ਭੰਡ ਹੋਇਆ ਬੰਦਾਨ, ਜਿਸ ਔਰਤ ਕਰਕੇ ਸਾਰੇ ਬੰਧਨ, ਸਾਰੇ ਰਿਸ਼ਤੇ ਨਾਤੇ ਬਣਦੇ ਨੇ, ਰਿਸ਼ਤੇਦਾਰੀ ਦੁੱਗਣੀ ਹੋ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬੜੇ ਬੜੇ ਰਾਜੇ ਮਹਾਰਾਜੇ ਅਖਵਾਉਣ ਵਾਲੇ ਹੋ, ਤੁਹਾਨੂੰ ਵੀ ਇਸੇ ਔਰਤ ਨੇ ਜਨਮ ਦਿੱਤਾ ਹੈ ਭਾਈ। ਇਸ ਲਈ ਸੋ ਕਿਉ ਮੰਦਾ ਆਖੀਐ, ਐਸੀ ਔਰਤ ਨੂੰ ਮੰਦਾ ਕਿਉਂ ਆਖੀਏ, ਨੀਵਾਂ ਕਿਵੇਂ ਆਖੀਏ, ਪੈਰ ਦੀ ਜੁੱਤੀ ਨੀਚ ਕਿਵੇਂ ਆਖੀਏ? ਜਿਤ ਜੰਮੇ ਰਾਜਾਨ, ਜਿਸ ਤੋਂ ਜੰਮੇ ਰਾਜੇ ਮਹਾਰਾਜੇ ਵੀ ਜਿਸ ਤੋਂ ਜਨਮ ਲੈਂਦੇ ਹਨ। ਪੀਰਾਂ ਅਵਤਾਰਾਂ ਨੇ ਵੀ ਔਰਤ ਤੋਂ ਜਨਮ ਲਿਆ, ਸਾਡੇ ਗੁਰੂਆਂ ਸੰਤਾਂ ਮਹਾਤਮਾ ਨੇ ਵੀ ਔਰਤ ਤੋਂ ਜਨਮ ਲਿਆ। ਭੰਡੂ ਹੀ ਭੰਡ ਉਪਜੈ, ਭੰਡੈ ਬਾਝ ਨਾ ਕੋਏ। ਔਰਤ ਵਿੱਚੋਂ ਔਰਤ ਪੈਦਾ ਹੁੰਦੀ ਹੈ, ਔਰਤ ਤੋਂ ਬਿਨਾਂ ਕੋਈ ਪੈਦਾ ਹੀ ਨਹੀਂ ਹੁੰਦਾ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਔਰਤ ਤੋਂ ਬਿਨਾਂ ਅਗਰ ਕੋਈ ਹਸਤੀ ਹੈ, ਜਿਹੜਾ ਔਰਤ ਤੋਂ ਜਿਹਦਾ ਤਿਆਰੀ ਨਹੀਂ ਹੋਈ, ਜਿਹਦੇ ਵਜੂਦ ਦੀ, ਉਹ ਇੱਕ ਪਰਮਾਤਮਾ ਆਪ ਹੀ ਹੈ, ਕਿਉਂਕਿ ਉਹ ਨਿਰੰਕਾਰ ਹੈ। ਉਹ ਕਿਸੇ ਉਹ ਨਾ ਆਪ ਆਕਾਰ ਦਾ, ਨਾ ਕਿਸੇ ਆਕਾਰ ਰੂਪੀ ਔਰਤ ਚੋਂ ਪੈਦਾ ਹੋਇਆ। ਇੱਥੇ ਇੱਕ ਗੱਲ ਹੋਰ ਸਪਸ਼ਟ ਹੋ ਜਾਏ ਕਿ ਜਿਹੜੇ ਆਖਦੇ ਨੇ ਜੀ ਕਿ ਔਰਤ ਨੂੰ ਮੈਂਸਸ ਆਉਂਦੇ ਨੇ ਜੀ, ਅਪਵਿੱਤਰ ਹੋ ਜਾਂਦੀ ਹੈ, ਇਹਨਾਂ ਨੂੰ ਇੰਨੀ ਹੋਸ਼ ਨਹੀਂ, ਕੋਈ ਮੈਂਸਸ ਬੰਦ ਹੋ ਕੇ ਉਹਦੇ 'ਚ ਹੀ ਔਰਤ ਮਰਦ ਦੇ ਅੰਸ਼ ਮਿਲਦੇ ਨੇ ਤੇ ਉਸੇ ਉਸੇ ਦਾ ਮਾਸ ਦਾ ਲੋਥੜਾ ਬਣ ਕੇ ਉਹਦੇ 'ਚ ਮੂੰਹ, ਨੱਕ, ਹੱਥ, ਪੈਰ ਨਿਕਲ ਕੇ ਇਹ ਸਰੀਰ ਬਣਦਾ ਹੈ। ਉਸ ਅਪਵਿੱਤਰ ਖੂਨ ਦੇ ਬੰਦ ਹੋਣ ਨਾਲ ਹੀ ਸਾਰਾ ਸਰੀਰ ਬਣਦਾ ਤੇ ਪਵਿੱਤਰ ਥਾਂ ਤੇ ਹੀ ਉਹ ਤਿਆਰ ਹੁੰਦਾ ਹੈ ਤੇ ਅਪਵਿੱਤਰ ਥਾਂ ਤੋਂ ਜਨਮ ਲੈ ਕੇ ਆਉਂਦਾ ਹੈ ਤੇ ਬਾਅਦ ਬੰਦਾ ਸੁੱਚਾ ਤੇ ਔਰਤ ਹੇਠੀ ਹੋ ਗਈ। ਇਹ ਕੈਸੀ ਸਾਡੀ ਸੋਚ ਹੈ? ਜਿਸ ਔਰਤ ਤੋਂ ਅਸੀਂ ਪੈਦਾ ਹੋਏ ਹਾਂ, ਉਹ ਉਹ ਕਿਵੇਂ ਨੀਵੀਂ ਹੋ ਗਈ? ਤੇ ਗੁਰੂ ਸਾਹਿਬ ਕਹਿੰਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਜਦ ਕਿ ਔਰਤ ਚੋਂ ਔਰਤ ਪੈਦਾ ਹੁੰਦੀ, ਔਰਤ ਤੋਂ ਬਿਨਾਂ ਕੋਈ ਹੈ ਹੀ ਨਹੀਂ ਹੈ ਮਾਂ ਸਿਵਾਏ ਉਸ ਅਕਾਲ ਪੁਰਖ ਵਾਹਿਗੁਰੂ ਦੇ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਾਲਾਹੀਐ ਭਾਗਾਂ ਰਤੀ ਚਾਰ। ਜਿਸ ਮੂੰਹ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ, ਅਗਰ ਔਰਤ ਵੀ ਪਰਮਾਤਮਾ ਦੀ ਸਿਫਤ ਸਲਾਹ ਕਰਦੀ, ਉਹਨੂੰ ਤੁਸੀਂ ਨੀਵਾਂ ਕਿਵੇਂ ਆਖੋਗੇ? ਉਹਦੇ ਮੱਥੇ ਤੇ ਤੇ ਚਾਰ ਰਤੀਆਂ ਭਾਵ ਭਾਗਾਂ ਦੀ ਮਣੀ ਖੁੱਲ੍ਹ ਜਾਂਦੀ ਹੈ। ਉਸ ਇਨਸਾਨ ਦੇ ਭਾਗ ਜਾਗ ਪੈਂਦੇ ਨੇ ਜਿਹੜਾ ਜਿਸ ਮੁਖ ਨਾਲ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਹੇ ਨਾਨਕ, ਉਜਲੇ ਉਹੀ ਨੇ ਸੱਚੇ ਦਰਬਾਰ ਵਿੱਚ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਨਾਮ ਹੈ। ਉਸ ਸੱਚੇ ਦਰਬਾਰ 'ਚ ਉਹੀ ਉਜਲੇ ਮੰਨੇ ਜਾਂਦੇ ਨੇ। ਇੱਥੇ ਇਹ ਸੁੱਚਾਂ ਭੇਟਾਂ ਕਰਨ ਨਾਲ ਜਾਂ ਔਰਤ ਨੂੰ ਪਵਿੱਤਰ ਸਮਝ ਕੇ ਤੇ ਆਪਣੇ ਆਪ ਨੂੰ ਪਵਿੱਤਰ ਸਮਝਣ ਨਾਲ ਇਹ ਗੱਲ ਉੱਥੇ ਨਹੀਂ ਬਣਦੀ। ਉੱਥੇ ਕੱਚ ਪਾਈ ਉੱਥੇ ਪਾਏ, ਨਾਨਕ ਗਿਆ ਜਾਪੈ ਚਾਰੇ।
ਪੌੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਨ ਕੱਢੀਐ। ਇਹ ਆਪਣਾਪਨ, ਇਹ ਅਪਣਤ ਸਾਰਿਆਂ ਨੂੰ ਹੀ ਲੱਗੀ ਹੋਈ ਹੈ। ਮੋਹ ਮਮਤਾ ਤੋਂ ਕੋਈ ਨਹੀਂ ਬਚਦਾ ਪਿਆ। ਜਿਹੜਾ ਬੋਲਦਾ ਇਹ ਮੇਰੀ ਜ਼ਮੀਨ, ਇਹ ਮੇਰਾ ਘਰ, ਇਹ ਮੇਰੀ ਧੀ, ਇਹ ਮੇਰਾ ਪੁੱਤਰ, ਇਹ ਮੇਰੀ ਨੂੰਹ, ਇਹ ਮੇਰੀ ਮਾਤਾ, ਇਹ ਮੇਰੇ ਪਿਤਾ, ਇਹ ਮੇਰਾ ਮੇਰਾ ਸਾਰਿਆਂ ਨੂੰ ਲੱਗਿਆ। ਇਸ ਲਈ ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਇਹ ਮੇਰੀ ਮੇਰੀ ਵਾਲੀ ਜਿਹੜੀ ਮਮਤਾ ਹੈ, ਇਹ ਸਭ ਕੋ ਆਖੈ ਆਪਣਾ, ਸਾਰੇ ਆਪਣਾ ਆਪਣਾ ਸਾਰੇ ਆਖੀ ਜਾਂਦੇ ਨੇ। ਕੋਈ ਇਹ ਨਹੀਂ ਕਹਿੰਦਾ ਵੀ ਸਭ ਕੁਝ ਪਰਮਾਤਮਾ ਦਾ ਹੈ, ਮੈਂ ਵੀ ਉਸੇ ਦਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਝ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜੇ ਪੰਜ ਤੱਤਵੀ ਸਰੀਰ ਤੈਨੂੰ ਸੌਂਪਦੇ ਹਾਂ, ਫਿਰ ਪਿੱਛੇ ਕੀ ਬਚਿਆ? ਤੇ ਜਿਹੜਾ ਅੰਦਰ ਆਤਮਾ ਹੈ, ਉਹ ਵੀ ਤਾਂ ਉਸੇ ਦਾ ਹੀ ਹੈ, ਉਸੇ ਦਾ ਅੰਸ਼ ਹੈ। ਤੋ ਆਖਣ ਨੂੰ ਹਰ ਬੰਦਾ ਆਪਣਾ ਤਾਂ ਨਹੀਂ ਛੋੜ ਸਕਦਾ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੋਈ ਐਸਾ ਹੈ ਜਿਹਨੂੰ ਇਹ ਆਪਣਾ ਤਾਂ ਨਹੀਂ ਕਹਿੰਦਾ, ਸਭ ਕੁਝ ਉਸ ਪਰਮਾਤਮਾ ਦਾ ਹੀ ਹੈ, ਸਭ ਪਾਸੇ ਉਹ ਵਾਹਿਗੁਰੂ ਆਪ ਹੀ ਹੈ, ਸਰੀਰ ਵੀ ਉਸੇ ਦਾ, ਮੇਰਾ ਵੀ ਕੁਝ ਨਹੀਂ, ਸਭ ਕੁਝ ਤੇਰਾ ਹੀ ਤੇਰਾ, ਤੂੰ ਹੀ ਤੂੰ ਹੀ ਹੈ। ਇਹੋ ਜਿਹੇ ਜੇ ਕੋਈ ਹੈ ਤਾਂ ਉਹਨੂੰ ਚੁਣ ਕੇ ਬਾਹਰ ਕੱਢੋ ਵੀ ਉਹ ਕੋਈ ਉਹ ਇਨਸਾਨ ਮੰਨਣ ਯੋਗ ਹੈ, ਸਤਿਕਾਰਯੋਗ ਹੈ ਵੀ ਜਿਹੜਾ ਇਹ ਗੱਲ ਸਮਝ ਜਾਏ। ਕੀਤਾ ਆਪੋ ਆਪਣਾ, ਆਪੇ ਲੇਖਾ ਸੰਢੀਐ। ਫਿਰ ਜਦੋਂ ਇਹ ਆਪਣੇ ਤੋਂ ਲੈ ਕੇ ਚੱਲਾਂਗੇ ਤੇ ਉਸ ਆਪਣੇ ਦੇ ਬੱਧੇ ਹੋਏ ਜਿਹੜੇ ਅਸੀਂ ਕੰਮ ਕਰਦੇ ਹਾਂ, ਹਉਮੈ ਵਿੱਚ ਆਏ ਹੋਏ ਕਰਦੇ ਹਾਂ, ਫਿਰ ਉਹਦਾ ਲੇਖਾ ਵੀ ਆਪ ਹੀ ਭੋਗਣਾ ਪੈਂਦਾ ਹੈ। ਜਾਂ ਰਹਿਣਾ ਨਹੀਂ ਐਤ ਜਗ, ਤਾਂ ਕਾਹਿਤ ਗਰਬ ਹੰਢੀਐ। ਜੇ ਸੰਸਾਰ 'ਚ ਰਹਿਣਾ ਹੀ ਨਹੀਂ, ਇਹ ਰਿਸ਼ਤੇ ਸਦਾ ਰਹਿਣੇ ਹੀ ਨਹੀਂ, ਤੇ ਫਿਰ ਕਿਸ ਕਿਸੇ ਗੱਲ ਦਾ ਮਾਣ ਕਿਉਂ ਕਰੀਏ ਵੀ ਮੇਰਾ ਪੁੱਤਰ ਬੜਾ ਚੰਗਾ, ਮੇਰੀ ਔਰਤ ਬੜੀ ਚੰਗੀ, ਮੇਰਾ ਪਤੀ ਬੜਾ ਚੰਗਾ, ਮੇਰਾ ਘਰਦਾਰ ਬੜਾ ਚੰਗਾ। ਇਹ ਦੁਨੀਆ ਦੀ ਮਲਕੀਅਤਾਂ, ਇਹਦੇ 'ਚ ਆਪਣੇ ਕਿਉਂ ਬਣਾ ਕੇ ਰੱਖੀਏ, ਜਦ ਹੈ ਹੀ ਆਰਜ਼ੀ ਖੇਡ ਹੈ, ਇਹ ਵਕਤੀ ਖੇਡ ਹੈ, ਸਦੀਵੀ ਨਹੀਂ ਹੈ ਸਾਡਾ ਇਹਦਾ ਸੰਗ। ਤੋ ਫਿਰ ਜਾਂ ਰਹਿਣਾ ਨਹੀਂ ਹੈ ਤੇ ਜਗ, ਇਸ ਜਗ 'ਚ ਰਹਿਣਾ ਹੀ ਨਹੀਂ, ਤਾਂ ਕਾਇਤ ਗਰਬ ਹੰਢੀਏ, ਕਿਸ ਗੱਲ ਦਾ ਗਰਬ ਹੰਢਾਈਏ ਫਿਰ? ਮੰਦਾ ਕਿਸੇ ਨਾ ਆਖੀਐ, ਬੜੇ ਅੱਖਰ ਇਹੋ ਬੁਝੀਐ। ਇਸ ਲਈ ਭਾਈ ਕਿਸੇ ਨੂੰ ਮੰਦਾ ਨਾ ਆਖੋ। ਅਗਰ ਕੋਈ ਚਾਰ ਅੱਖਰ ਗੁਰੂ ਦੇ ਗਿਆਨ ਦੇ ਪੜ੍ਹੇ ਸਮਝੇ ਨੇ, ਤੇ ਫਿਰ ਇਹ ਗੱਲ ਬੁੱਝੋ, ਇਹ ਗੱਲ ਸਮਝੋ ਕਿ ਕਿਸੇ ਨੂੰ ਮੰਦਾ ਨਹੀਂ ਆਖਣਾ, ਮੂਰਖਾਂ ਨਾਲ ਨਾ ਲੁੱਝੀਐ। ਤੇ ਜੇ ਕਿਸੇ ਦੀ ਕੋਈ ਰੱਬ ਦੀ ਮਿਹਰ ਨਹੀਂ ਹੈ, ਕੋਈ ਮੂਰਖ ਹੈ, ਉਹਦੇ ਨਾਲ ਲੁੱਝਣ ਦੀ, ਬਹਿਸ ਮੁਬਾਹਸੇ ਦੀ, ਝਗੜੇ ਕਰਨ ਦੀ ਕੋਈ ਲੋੜ ਨਹੀਂ ਹੈ। ਕੁਝ ਸ਼ੁੱਧ ਉਚਾਰਨ ਦੀਆਂ ਗੱਲਾਂ ਨੇ, ਜਿਵੇਂ ਕੁਹੱਥੀ ਪੜ੍ਹਨਾ ਗਲਤ ਹੈ, ਕੁਹਥੀ, ਕੁਹਥੀ, ਭੈੜੀ ਥਾਂ ਤੇ ਜਾ ਕੇ। ਇਹ ਜਿਹੜੇ ਲਫ਼ਜ਼ ਆਏ ਨੇ ਕਿ ਭੰਡੂ ਭੰਡ ਜੰਮੀਐ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਵਿਆਹ ਨੂੰ ਵਿਆਹੋ ਪੜ੍ਹਿਆ ਜਾ ਰਿਹਾ, ਇਹ ਗਲਤ ਹੈ। ਵਿਆਹ ਲਫ਼ਜ਼ ਜਿਹੜਾ ਹੈ, ਜਿਸ ਇੰਗਲਿਸ਼ ਨਾਉਨ ਹੁੰਦਾ ਹੈ, ਇਹ ਗੁਰਮੁਖੀ ਵਿੱਚ ਇਹ ਨਾਮ ਹੈ। ਗੁਰਬਾਣੀ ਦੀ ਵਿਆਕਰਨ ਅਨੁਸਾਰ ਨਾਮ ਅੱਖਰਾਂ ਦੇ ਆਖਰੀ, ਸ਼ਬਦ ਦੇ ਆਖਰੀ ਅੱਖਰ ਨੂੰ ਔਂਕੜ ਜਾਂ ਸਿਹਾਰੀ ਨਹੀਂ ਪੜ੍ਹੀ ਜਾਂਦੀ। ਜਿਸ ਤਰ੍ਹਾਂ ਵਿਆਹ ਨੂੰ ਵੀ ਵਿਆਹ ਪੜ੍ਹਨਾ ਚਾਹੀਦਾ, ਵਿਆਹ ਉਹ ਨਹੀਂ। ਜਿਸ ਤਰ੍ਹਾਂ ਰਾਹ ਹੈ, ਰਾਹ ਦੇ ਹਾਹੇ ਦਾ ਵੀ ਔਂਕੜ ਨਹੀਂ ਪੜ੍ਹਿਆ ਜਾਂਦਾ। ਰਾਹ ਵੀ ਨਾਮ ਹੈ, ਰਸਤੇ ਦਾ ਨਾਮ ਹੈ, ਇਹ ਨਾਮ ਹੈ, ਇਹ ਨਹੀਂ ਪੜ੍ਹਿਆ ਜਾਂਦਾ। ਬੰਦਾਨ, ਬੰਦਾਨ ਦੇ ਅਸੀਂ ਔਂਕੜ ਨਹੀਂ ਪੜ੍ਹਦੇ, ਜਿਸ ਤਰ੍ਹਾਂ ਬੰਦਾਨ ਦੇ ਨਹੀਂ ਪੜ੍ਹਦੇ, ਇਸ ਤਰ੍ਹਾਂ ਰਾਹ ਤੇ ਵਿਆਹ ਦਾ ਵੀ ਨਹੀਂ ਪੜ੍ਹਿਆ ਜਾਣਾ।
ਤੋ ਇਹ ਅਸੀਂ ਖਿਆਲ ਰੱਖੀਏ। ਇਹ ਬੜੀ ਇਹ ਸਾਡੀ ਕੌਮ ਵਿੱਚ ਇੱਕ ਇਹ ਅਗਿਆਨਤਾ ਵਾਲੀ ਗੱਲ ਚੱਲਦੀ ਪਈ ਹੈ। ਸ਼ਾਹ ਨੂੰ ਸ਼ਾਹੋ, ਰਾਹ ਨੂੰ ਰਾਹੋ, ਵਿਆਹ ਨੂੰ ਵਿਆਹੋ। ਇਹ ਇਸ ਕਿਸਮ ਦੀਆਂ ਗਲਤੀਆਂ ਅਸੀਂ ਨਾ ਕਰੀਏ, ਇਹ ਅਸ਼ੁੱਧ ਹੈ। ਔਂਕੜ ਪੜ੍ਹਨੇ ਔਰ ਇਹਨਾਂ ਦੇ ਨਾਲ ਲੱਗੀਆਂ ਸਿਹਾਰੀਆਂ ਪੜ੍ਹਨੀਆਂ ਅਸ਼ੁੱਧ ਹਨ। ਕਿਰਿਆਵਾਚੀ ਜਿਹੜੇ ਲਫ਼ਜ਼ ਹਨ, ਜਿਨ੍ਹਾਂ ਕਿਸੇ ਕੰਮ ਦਾ ਹੋਣਾ, ਕਰਨਾ, ਸਹਿਣਾ, ਆਓ, ਜਾਓ, ਖਾਓ, ਪੀਓ, ਕਹੋ, ਲਹੋ, ਸੋਹੋ, ਦੇਹੋ, ਇਹਨਾਂ ਅੱਖਰਾਂ ਦੀ ਜਿਹੜੇ ਆਖਰੀ ਅੱਖਰ ਨਾਲ ਲੱਗੀ ਔਂਕੜ ਹੈ ਜਾਂ ਸਿਹਾਰੀ ਹੈ, ਉਹ ਪੜ੍ਹੀ ਜਾਏਗੀ, ਬਾਕੀ ਨਹੀਂ ਪੜ੍ਹੀ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।